ਗੱਲ ਇਹ ਆ ਕਿ ਮੈਂ ਰਾਤੀ ਫਰੋਜਪੁਰ ਤੋ ਆ ਰਿਹਾ ਸੀ ਕਿਸੇ ਦੇ ਘਰ ਤੋਂ ਜਦੋਂ ਮੈਂ ਆ ਰਿਹਾ ਸੀਗਾ ਤੇ ਮੈਨੂੰ ਸ਼ੇਰਖਾਂ ਤੋਂ ਪਿੱਛੇ ਜਿਹੜਾ ਰਿਲਾਈਂਸ ਦਾ ਪੰਪ ਆ ਉੱਥੇ ਮੇਰੇ ਡਰਾਈਵਰ ਗੁਰਦੇਵ ਸਿੰਘ ਨੇ ਕਿਹਾ ਕਿ ਆਪਣੀ ਗੱਡੀ ਕੋਈ ਜਿਹੜਾ ਕਿ ਆਪਣੇ ਪਿੱਛੇ ਕੋਈ ਪੇछा ਕਰ ਰਹੀ ਆ ਕਿ ਮੈਂ ਉਹਨੂੰ ਇੰਡੀਕੇਟਰ ਵੀ ਦਿੱਤਾ ਰਸਤਾ ਵੀ ਦਿੱਤਾ ਕੋਈ ਅੱਗੇ ਨਹੀਂ ਚੱਲ ਰਿਹਾ ਤੇ ਬਰਾਬਰ ਕਰ ਰਿਹਾ ਤਾਂ ਅਸੀਂ ਅੱਗੇ ਸ਼ੇਰਖਾਂ ਕੋਲ ਆਣ ਕੇ ਜਿਵੇਂਗਾ ਸਟਰੀਟ ਲਾਈਟ ਲੱਗੀਆਂ ਨੇ ਅਸੀਂ ਉੱਥੇ ਗੱਡੀ ਰੋਕੀ ਆ ਉਹਨੇ ਪਿੱਛੇ ਰੋਕ ਲਈਏ ਤਾਂ ਮੈਨੂੰ ਕਹਿੰਦਾ ਗੱਡੀ ਆਪਣੇ ਪਿੱਛੇ ਰੋਕ ਗਈ ਹੈ ਤਾਂ ਮੈਂ ਉਹਨਾਂ ਨੂੰ ਆਖਿਆ ਕਿ ਗੱਡੀ ਆਪਾਂ ਤੋੜ ਲਈਏ ਕਿ ਪਤਾ ਨਹੀਂ ਕੌਣ ਆ ਤੇ ਕੌਣ ਨਹੀਂ ਅਸੀਂ ਗੱਡੀ ਉਥੋਂ ਖਿੱਚਤੀ ਆ ਉਹਨਾਂ ਵੀ ਸਾਡੇ ਮਗਰ ਲਾਤੀ ਆ ਉਦੋਂ ਅੱਗੇ ਜਿਹੜਾ ਹੈ ਕਿ ਟਰੱਕ ਸੀਗਾ ਇੱਕ ਅਸੀਂ ਉਹ ਟਰੱਕ ਕਰਾਸ ਕੀਤਾ ਉਹ ਵੀ ਸਾਡੇ ਮਗਰ ਕਰਾਸ ਕਰ ਗਏ ਆ ਉਹ ਟਰੱਕ ਕਰਾਸ ਕਰਦੇ ਆ ਸਾਡਾ ਤਾਂ ਉਹਨਾਂ ਦੀ ਗੱਡੀ ਦਾ ਵੇਥ ਪੈ ਗਈ ਹੈ ਜਦੋਂ ਵੇਥ ਪੈ ਗਈ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਪਹਿਲਾਂ 2 ਫਾਇਰ ਕੀਤੇ ਫਿਰ 4 ਕੀਤੇ ਟੋਟਲ 6 ਫਾਇਰ ਜਿਹੜੇ ਉਹ ਕੀਤੇ ਆ ਫਿਰ ਮੈਂ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ ਹੈ ਔਰ ਸੀਆਈ ਦੀ ਜਿਹੜੀਆਂ ਟੀਮਾਂ ਨੇ ਉਹ ਲੱਗੀਆਂ ਹੀਆਂ ਨੇ ਔਰ ਮੈਂ ਜਿਹੜੀ ਇੱਕ ਵੀਡੀਓ ਵੀ ਜਿਹੜੀ ਆ ਉਹ ਪੁਲਿਸ ਨੂੰ ਦਿੱਤੀ ਹੈ ਜਿੰਦੇ ਵਿੱਚ ਕੀ ਗੱਡੀ ਦੀ ਪਛਾਣ ਜਿਹੜੀ ਵਾਈਟ ਕਲਰ ਦੀ ਕਰੇਟਾ ਤੋਂ ਹੈ ਪੁਲਿਸ ਕਿਉਂਕਿ ਤਰਕ ਵੀ ਆਈ ਹੈ ਜਾਂ ਕੋਈ ਮੈਨੂੰ ਇਸ ਤੋਂ ਪਹਿਲਾਂ ਜਦੋਂ ਇਲੈਕਸ਼ਨ ਸੀਗੇ ਮਿਊਸਪਲ ਕਮੇਟੀ ਦੇ ਉਦੋਂ ਵੀ ਜਿਹੜੀ ਆ ਉਹ ਗੈਂਗਸਟਰ ਵਾਲੋ ਥ੍ਰੇਟਾਈ ਸੀ ਮੈਂ ਉਹ ਪੁਲਿਸ ਨੂੰ ਉਦੋਂ ਵੀ ਦੱਸਿਆ ਔਰ ਮੈਨੂੰ ਕੱਲੇ ਨੋਣੀ ਇੱਥੇ ਥਾਣਿਆਂ ਦੇ ਉੱਤੇ ਹਮਲੇ ਹੋ ਰਹੇ ਨੇ ਇਹ ਤੇ ਸ਼ਰਿਆਮ ਜੀਰੇ ਇੱਕ ਕੁਲਵਿੰਦਰ ਸਿੰਘ ਨਾਮ ਦਾ ਲੜਕਾ ਜਿਹੜਾ ਸ਼ਰਿਆਮ ਜੀਰੇ ਚ 250 ਗੋਲੀ ਜਿਹੜੀ ਬਿਆਰ ਦੇ ਵਿੱਚ ਚੱਲੀ ਹੈ ਉਹ ਜਿੰਦੇ ਵਿੱਚ ਜਿੰਦਾ ਅੱਜ ਭੋਗ ਸੀ ਔਰ ਉਹਨਾਂ ਨੇ ਵੀ ਦੱਸਿਆ ਕਿ ਕੱਲ ਦੀ 5 ਵਜੇ ਦੀਆਂ ਤਿੰਨ ਗੱਡੀਆਂ ਇੱਕ ਕ੍ਰੇਟਾ ਔਰ ਇੱਕ ਸਵਿਫਟ ਔਰ ਇੱਕ ਹੋਰ ਗੱਡੀ ਜਿਹੜੀਆਂ ਤਿੰਨ ਗੱਡੀਆਂ ਜਿਹੜੀਆਂ ਕਿ ਕੱਲ ਦੀਆਂ ਉਹ ਉਹਦੇ ਭਰਾ ਨੂੰ ਵੀ ਲੱਭ ਰਹੀਆਂ ਨੇ ਔਰ ਇਹ ਵੀ ਜਿਹੜੀ ਜਿਹੜੀ ਰਾਤੀ ਗੱਡੀ ਨੇ ਫੈਰਿੰਗ ਕੀਤੀ ਹੈ ਵੀ ਇੱਕ ਕ੍ਰੇਟਾ ਗੱਡੀ ਸੀ ਗੱਲ ਇਹ ਹੈ ਕਿ ਮੈਂ ਰਾਤੀ ਫਰੋਜਪੁਰ ਤੋਂ ਆ ਰਿਹਾ ਸੀ ਕਿਸੇ ਦੇ ਘਰ ਤੋਂ ਜਦੋਂ ਮੈਂ ਆ ਰਿਹਾ ਸੀਗਾ ਤੇ ਮੈਨੂੰ ਸ਼ੇਰਖਾਂ ਤੋਂ ਪਿੱਛੇ ਜਿਹੜਾ ਰਿਲਾਇੰਸ ਦਾ ਪੰਪ ਆ ਉੱਥੇ ਮੇਰੇ ਡਰਾਈਵਰ ਗੁਰਦੇਵ ਸਿੰਘ ਨੇ ਕਿਹਾ ਕਿ ਆਪਣੀ ਗੱਡੀ ਕੋਈ ਜਿਹੜਾ ਕਿ ਆਪਣੇ ਪਿੱਛੇ ਕੋਈ ਪੇछा ਕਰ ਰਹੀ ਹੈ ਕਿ ਮੈਂ ਉਹਨੂੰ ਇੰਡੀਕੇਟਰ ਵੀ ਦਿੱਤਾ ਰਸਤਾ ਵੀ ਦਿੱਤਾ ਕੋਈ ਅੱਗੇ ਨਹੀਂ ਚੱਲ ਰਿਹਾ ਤੇ ਬਰਾਬਰ ਕਰ ਰਿਹਾ ਤਾਂ ਅਸੀਂ ਅੱਗੇ ਸ਼ੇਰਖਾ ਕੋਲ ਆਣ ਕੇ ਜਦੋਂ ਗਾ ਸਟਰੀਟ ਲਾਈਟ ਲੱਗੀਆਂ ਨੇ ਅਸੀਂ ਉੱਥੇ ਗੱਡੀ ਰੋਕੀ ਆ ਉਹਨੇ ਪਿੱਛੇ ਰੋਕ ਲਈ ਤੋ ਮੈਨੂੰ ਕਹਿੰਦਾ ਗੱਡੀ ਆਪਣੇ ਪਿੱਛੇ ਰੋਕ ਗਈ ਆ ਤਾਂ ਮੈਂ ਉਹਨਾਂ ਨੂੰ ਅਖਿਆ ਕਿ ਗੱਡੀ ਆਪਾਂ ਤੋੜ ਲਈਏ ਕਿ ਪਤਾ ਨਹੀਂ ਕੌਣ ਆ ਤੇ ਕੌਣ ਨਹੀਂ ਅਸੀਂ ਗੱਡੀ ਉਥੋਂ ਖਿੱਚਤੀ ਆ ਉਹਨਾਂ ਵੀ ਸਾਡੇ ਮਗਰ ਲਾਤੀ ਆ ਉਦੋਂ ਅੱਗੇ ਜਿਹੜਾ ਹੈ ਕਿ ਟਰੱਕ ਸੀਗਾ ਇੱਕ ਅਸੀਂ ਉਹ ਟਰੱਕ ਕ੍ਰਾਸ ਕੀਤਾ ਉਹ ਵੀ ਸਾਡੇ ਮਗਰ ਕ੍ਰਾਸ ਕਰ ਗਿਆ ਉਹ ਟਰੱਕ ਕ੍ਰਾਸ ਕਰਦੇ ਆ ਸਾਡਾ ਤਾਂ ਉਹਨਾਂ ਦੀ ਗੱਡੀ ਦਾ ਵਿੱਥ ਪੈ ਗਈ ਆ ਜਦੋਂ ਵੇਚ ਪੈ ਗਿਆ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਪਹਿਲਾਂ 2 ਫਾਇਰ ਕੀਤੇ ਫਿਰ 4 ਕੀਤੇ ਟੋਟਲ 6 ਫਾਇਰ ਜਿਹੜੇ ਉਹ ਕੀਤੇ ਆ ਫਿਰ ਮੈਂ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ ਔਰ ਸੀਆਈ ਦੀ ਜਿਹੜੀਆਂ ਟੀਮਾਂ ਨੇ ਉਹ ਲੱਗੀਆਂ ਹੀਆਂ ਨੇ ਔਰ ਮੈਂ ਜਿਹੜੀ ਇੱਕ ਵੀਡੀਓ ਵੀ ਜਿਹੜੀ ਆ ਉਹ ਪੁਲਿਸ ਨੂੰ ਦੱਤੀ ਹੈ ਜਿੰਦੇ ਵਿੱਚ ਕੀ ਗੱਡੀ ਦੀ ਪਛਾਣ ਜਿਹੜੀ ਵਾਈਟ ਕਲਰ ਦੀ ਕਰੇਟਾ ਤੋਂ ਹੋਈ ਪੁਲਿਸ ਕਿਉਂ ਤੱਕ ਵੀ ਆਈ ਹੈ ਜਾਂ ਕੋਈ ਮੈਨੂੰ ਇਸ ਤੋਂ ਪਹਿਲਾਂ ਜਦੋਂ ਇਲੈਕਸ਼ਨ ਸੀਗੇ ਮਿਊਸਪਲ ਕਮੇਟੀ ਦੇ ਉਦੋਂ ਵੀ ਜਿਹੜੀ ਆ ਉਹ ਗੈਂਗਸਟਰ ਵਾਲੋ ਥ੍ਰੇਟਾਈ ਸੀ ਮੈਂ ਉਹ ਪੁਲਿਸ ਨੂੰ ਉਦੋਂ ਵੀ ਦੱਸਿਆ ਔਰ ਮੈਨੂੰ ਕੱਲ ਇਹ ਨੋਣੀ ਇੱਥੇ ਠਾਣਿਆਂ ਦੇ ਉੱਤੇ ਹਮਲੇ ਹੋ ਰਹੇ ਨੇ ਇੱਥੇ ਸ਼ਰਿਆਮ ਜੀਰੇ ਕੇ ਕੁਲਵਿੰਦਰ ਸਿੰਘ ਨਾਮ ਦਾ ਲੜਕਾ ਜਿਹੜਾ ਸ਼ਰਿਆਮ ਜੀਰੇ ਚ 2250 ਗੋਲੀ ਜਿਹੜੀ ਬਿਆਰ ਦੇ ਵਿੱਚ ਚੱਲੀ ਹੈ ਔਰ ਜਿੰਦੇ ਵਿੱਚ ਜਿੰਦਾ ਅੱਜ ਭੋਗ ਸੀ ਔਰ ਉਹਨਾਂ ਨੇ ਵੀ ਦੱਸਿਆ ਕਿ ਕੱਲ ਦੀ 5 ਵਜੇ ਦੀਆਂ ਤਿੰਨ ਗੱਡੀਆਂ ਇੱਕ ਕ੍ਰੇਟਾ ਔਰ ਇੱਕ ਸਵਿਫਟ ਔਰ ਇੱਕ ਹੋਰ ਗੱਡੀ ਜਿਹੜੀਆਂ ਤਿੰਨ ਗੱਡੀਆਂ ਜਿਹੜੀਆਂ ਕਿ ਕੱਲ ਦੀਆਂ ਉਹ ਉਹਦੇ ਭਰਾ ਨੂੰ ਵੀ ਲੱਭ ਰਹੀਆਂ ਨੇ ਔਰ ਇਹ ਵੀ ਜਿਹੜੀ ਜਿਹੜੀ ਰਾਤੀ ਗੱਡੀ ਨੇ ਫੈਰਿੰਗ ਕੀਤੀ ਹੈ ਵੀ ਇੱਕ ਕ੍ਰੇਟਾ ਗੱਡੀ ਸੀ ਗੱਲ ਇਹ ਹੈ ਕਿ ਮੈਂ ਰਾਤੀ ਫਰੋਜਪੁਰ ਤੋਂ ਆ ਰਿਹਾ ਸੀ ਕਿਸੇ ਦੇ ਘਰ ਤੋਂ ਜਦੋਂ ਮੈਂ ਆ ਰਿਹਾ ਸੀਗਾ ਤੇ ਮੈਨੂੰ ਸ਼ੇਰਖਾਂ ਤੋਂ ਪਿੱਛੇ ਜਿਹੜਾ ਰਿਲਾਇੰਸ ਦਾ ਪੰਪ ਆ ਉੱਥੇ ਮੇਰੇ ਡਰਾਈਵਰ ਗੁਰਦੇਵ ਸਿੰਘ ਨੇ ਕਿਹਾ ਕਿ ਆਪਣੀ ਗੱਡੀ ਕੋਈ ਜਿਹੜਾ ਕਿ ਆਪਣੇ ਪਿੱਛੇ ਕੋਈ ਪੇछा ਕਰ ਰਹੀ ਹੈ ਕਿ ਮੈਂ ਉਹਨੂੰ ਇੰਡੀਕੇਟਰ ਵੀ ਦਿੱਤਾ ਰਸਤਾ ਵੀ ਦਿੱਤਾ ਕੋਈ ਅੱਗੇ ਨਹੀਂ ਚੜ ਰਿਹਾ ਤੇ ਬਰਾਬਰ ਕਰ ਰਿਹਾ ਅਸੀਂ ਅੱਗੇ ਸ਼ੇਰਖਾ ਕੋਲ ਆਣ ਕੇ ਜਦੋਂ ਗਾ ਸਟਰੀਟ ਲਾਈਟ ਲੱਗੀਆਂ ਨੇ ਅਸੀਂ ਉੱਥੇ ਗੱਡੀ ਰੋਕੀ ਆ ਉਹਨੇ ਪਿੱਛੇ ਰੋਕ ਲਈ ਤੋ ਮੈਨੂੰ ਕਹਿੰਦਾ ਗੱਡੀ ਆਪਣੇ ਪਿੱਛੇ ਰੋਕ ਗਈ ਆ ਤਾਂ ਮੈਂ ਇਹਨਾਂ ਨੂੰ ਅਖਿਆ ਕਿ ਗੱਡੀ ਆਪਾਂ ਤੋੜ ਲਈਏ ਕਿ ਪਤਾ ਨਹੀਂ ਕੌਣ ਆ ਤੇ ਕੌਣ ਨਹੀਂ ਅਸੀਂ ਗੱਡੀ ਉਥੋਂ ਖਿੱਚਤੀ ਆ ਉਹਨਾਂ ਵੀ ਸਾਡੇ ਮਗਰ ਲਾਤੀ ਆ ਉਦੋਂ ਅੱਗੇ ਜਿਹੜਾ ਹੈ ਕਿ ਟਰੱਕ ਸੀਗਾ ਇੱਕ ਅਸੀਂ ਉਹ ਟਰੱਕ ਕ੍ਰਾਸ ਕੀਤਾ ਉਹ ਵੀ ਸਾਡੇ ਮਗਰ ਕ੍ਰਾਸ ਕਰ ਗਿਆ ਉਹ ਟਰੱਕ ਕ੍ਰਾਸ ਕਰਦੇ ਆ ਸਾਡਾ ਤਾਂ ਉਹਨਾਂ ਦੀ ਗੱਡੀ ਦਾ ਵਿੱਥ ਪੈ ਗਈ ਆ ਜਦੋਂ ਵੇਚ ਪੈ ਗਿਆ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਪਹਿਲਾਂ 2 ਫਾਇਰ ਕੀਤੇ ਫਿਰ 4 ਕੀਤੇ ਟੋਟਲ 6 ਫਾਇਰ ਜਿਹੜੇ ਉਹ ਕੀਤੇ ਆ ਫਿਰ ਮੈਂ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ ਔਰ ਸੀਆਈਡੀ ਜਿਹੜੀਆਂ ਟੀਮਾਂ ਨੇ ਉਹ ਲੱਗੀਆਂ ਹੀਆਂ ਨੇ ਔਰ ਮੈਂ ਜਿਹੜੀ ਇੱਕ ਵੀਡੀਓ ਵੀ ਜਿਹੜੀ ਆ ਉਹ ਪੁਲਿਸ ਨੂੰ ਦੱਤੀ ਹੈ ਜਿੰਦੇ ਵਿੱਚ ਕੀ ਗੱਡੀ ਦੀ ਪਛਾਣ ਜਿਹੜੀ ਵਾਈਟ ਕਲਰ ਦੀ ਕ੍ਰੇਟਾ ਤੋਂ ਹੋਈ ਪੁਲਿਸ ਕਦੇ ਤੱਕ ਵੀ ਆਈ ਹੈ ਜਾਂ ਕੋਈ ਮੈਨੂੰ ਇਸ ਤੋਂ ਪਹਿਲਾਂ ਜਦੋਂ ਇਲੈਕਸ਼ਨ ਸੀਗੇ ਮਿਊਸਪਲ ਕਮੇਟੀ ਦੇ ਉਦੋਂ ਵੀ ਜਿਹੜੀ ਆ ਉਹ ਗੈਂਗਸਟਰਾਂ ਵਾਲੋ ਥ੍ਰੀਟਾ ਹੀ ਸੀ ਮੈਂ ਉਹ ਪੁਲਿਸ ਨੂੰ ਉਦੋਂ ਵੀ ਦੱਸਿਆ ਔਰ ਮੈਨੂੰ ਕੱਲ ਇਹ ਨੋਣੀ ਇੱਥੇ ਠਾਣਿਆਂ ਦੇ ਉੱਤੇ ਹਮਲੇ ਹੋ ਰਹੇ ਨੇ ਇੱਥੇ ਸ਼ਰਿਆਮ ਜੀਰੇ ਕਿ ਕੁਲਵਿੰਦਰ ਸਿੰਘ ਨਾਮ ਦਾ ਲੜਕਾ ਜਿਹੜਾ ਸ਼ਰਿਆਮ ਜੀਰੇ ਚ 2 250 ਗੋਲੀ ਜਿਹੜੀ ਬਜ਼ਾਰ ਦੇ ਵਿੱਚ ਚੱਲੀ ਹੈ ਔਰ ਜਿੰਦੇ ਵਿੱਚ ਜਿੰਦਾ ਅੱਜ ਭੋਗ ਸੀ ਔਰ ਉਹਨਾਂ ਨੇ ਵੀ ਦੱਸਿਆ ਕਿ ਕੱਲ ਦੀ 5 ਵਜੇ ਦੀਆਂ ਤਿੰਨ ਗੱਡੀਆਂ ਇੱਕ ਕ੍ਰੇਟਾ ਔਰ ਇੱਕ ਸਵਿਫਟ ਔਰ ਇੱਕ ਹੋਰ ਗੱਡੀ ਜਿਹੜੀਆਂ ਤਿੰਨ ਗੱਡੀਆਂ ਜਿਹੜੀਆਂ ਕਿ ਕੱਲ ਦੀਆਂ ਉਹ ਉਹਦੇ ਭਰਾ ਨੂੰ ਵੀ ਲੱਭ ਰਹੀਆਂ ਨੇ ਔਰ ਇਹ ਵੀ ਜਿਹੜੀ ਜਿਹੜੀ ਰਾਤੀ ਗੱਡੀ ਨੇ ਫੈਰਿੰਗ ਕੀਤੀ ਹੈ ਵੀ ਇੱਕ ਕ੍ਰੇਟਾ ਗੱਡੀ ਸੀ